ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm BARNALA ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8420191856। ਅੱਜ ਦੀ ਵੀਡੀਓ ਆਪਾਂ ਹਰਿਆਣੇ ਤੋਂ ਕਵਰ ਕਰਦੇ ਪਏ, ਸਟੇਟ ਹਰਿਆਣਾ, ਕਰਨਾਲ ਵੀਰ ਨੂੰ ਜ਼ਿਲ੍ਹਾ ਪੈ ਜਾਂਦਾ, ਪਿੰਡ ਪਿਉਂਤ ਪੈ ਜਾਂਦਾ ਵੀਰ ਦਾ। ਇਹ ਪੰਜ ਨਗ ਬੱਕਰੇ ਬੱਕਰੇ ਦੇ ਫੋਰ ਸੇਲ ਆ। ਦੋ ਇਹਨਾਂ ਵਿੱਚੋਂ ਮੇਲ ਆ ਤੇ ਤਿੰਨ ਹੈਗਾ ਫੀਮੇਲ। ਇਹ ਪੰਜ ਨਗ ਵੀਰ ਦੇ ਵਿਕਾਊ ਆ। 87098 82275, 87098 82275, ਹਰਿਆਣਾ ਸਟੇਟ ਆ ਤੇ ਪਿੰਡ ਪਿਉਂਤ ਦਾ ਬਾਈ ਦਾ, ਸਫੈਦੋ ਦੇ ਨਜ਼ਦੀਕ ਰਹਿ ਗਿਆ ਤੇ ਕਰਨਾਲ ਵੀਰ ਨੂੰ ਜ਼ਿਲ੍ਹਾ ਪੈ ਜਾਂਦਾ ਗਾ। ਪੰਜ ਨਗ ਪੂਰੇ ਵੀਰ ਦੇ ਵਿਕਾਊ ਆ। ਗਾਈਆਂ ਦਾ ਫਾਰਮ ਆ ਵੀਰ ਦਾ ਰੱਖਿਆ ਪਾਇਆ ਵਾ ਤੇ ਇਹ ਪੰਜ ਨਗ ਵੀਰ ਕਹਿੰਦਾ ਆਪਾਂ ਵਿਕਾਊ ਕਰਨੇ ਹੈਗੇ। ਦੋ ਮੇਲ ਆ ਤੇ ਤਿੰਨ ਫੀਮੇਲ ਆ। ਪੰਜਾਂ ਨਗਾਂ ਦਾ 1.5 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬੀਟਲ ਨਸਲ ਦੇ ਇਹ ਬੱਕਰੇ ਬੱਕਰੀਆਂ ਗੇ, 1.5 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਬਣਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਪੰਜ ਨਗ ਸਾਰੇ ਦੇ ਸਾਰੇ ਇਹ ਵਿਕਾਊ ਆ। 87099 82275। ਸੋ ਕੋਈ ਵੀ ਵੀਰ ਇਸ ਨੂੰ ਖਰੀਦਣਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਦੀ।